ਸਤਿ ਸ਼੍ਰੀ ਅਕਾਲ ਜੀ ਸਾਰਿਆਂ ਸਾਰਿਆਂ ਨੂੰ। ਜਿਵੇਂ ਕਿ ਅਸੀਂ ਆਪਦੀ ਨਰਸਰੀ ਵਿੱਚ ਬੀਜਾਂ ਬਾਰੇ ਗੱਲ ਕਰਦੇ ਹਾਂ, ਦੇਸੀ ਬੀਜ ਜਿਹੜੇ ਸਾਡੇ Punjab ਦੇ ਪੁਰਾਣੇ ਬੀਜ ਸੀ, ਵਿਰਾਸਤੀ ਬੀਜ ਬਾਰੇ ਗੱਲ ਕਰਦੇ ਆਉਂਦੇ ਹਾਂ। ਅੱਜ ਤੀਜਾ ਜਿਹੜਾ ਫਲ ਤੇ ਬੀਜ ਦਿਖਾਵਾਂਗੇ, ਸਾਡਾ ਇਹ ਕਰੀਰ ਜਿਹੜਾ ਰੁੱਖ ਹੈਗਾ Punjab ਦਾ ਪੁਰਾਤਨ, ਉਹਦੇ ਬਾਰੇ ਆਪਾਂ ਉਹਦਾ ਫਲ ਦਿਖਾਵਾਂਗੇ। ਫਲ ਲਾਲ ਰੰਗ ਦਾ ਫਲ ਹੈਗਾ, ਇਹਨੂੰ ਪਿੰਜੂ ਵੀ ਬੋਲ ਦਿੰਦੇ ਆ ਤੇ ਢਾਲੂ ਬੋਲ ਦਿੰਦੇ ਆ ਜਿਹੜੇ ਫਾਜ਼ਿਲਕਾ ਏਰੀਆ ਜਾਂ ਰਾਜਸਥਾਨ ਦੇ ਇਲਾਕਿਆਂ 'ਚ ਜਿਹੜੇ ਲੋਕ ਰਹਿੰਦੇ ਹੈਗੇ ਆ। ਤੇ ਇਹ ਇਹਦਾ ਚਿੱਟਾ ਚਿੱਟਾ ਜਿਹਾ ਫਲ ਫਰੂ ਮਤਲਬ ਕਹਿੰਦਾ ਬੀਜ ਹੈਗਾ ਇਹਦਾ, ਜਿਹੜਾ ਪਹਿਲੀ ਵਾਰ ਆਪਾਂ ਦਿਖਾ ਰਹੇ ਹਾਂ। ਕਿਸੇ ਨੇ ਅਸੀਂ ਵੀ ਨਹੀਂ ਦੇਖਿਆ ਸੀ ਅੱਜ ਤੱਕ ਸਾਰਾ ਇਹ, ਕਿਉਂਕਿ ਰਾਜਸਥਾਨ 'ਚ ਸਾਨੂੰ ਇਕੱਠਾ ਕਰਨਾ ਪਿਆ। ਕਿਉਂਕਿ ਕਰੀਰ ਦੇ ਵੀ ਜਿਹੜੇ ਇਹਦਾ ਇਹ ਜਿਹੜਾ ਦਰਖਤ ਹੈਗਾ, ਇਹ ਝਾੜੀਨੁਮਾ ਰੁੱਖ ਆ, Capparis decidua ਇਹਦਾ Scientific Name ਆ। ਤੇ ਸਾਡੇ ਜਿਹੜੇ Punjab ਵਿੱਚ ਕਰੀਰ ਦੇ ਜਿਹੜੇ ਕੱਚੇ ਫਲ ਹੁੰਦੇ ਆ, ਇਹ ਕੱਚੇ ਫਲਾਂ ਦੇ ਇਹਦਾ ਅਚਾਰ ਪਾ ਲਿਆ ਜਾਂਦਾ, ਉਹਨੂੰ ਡੇਲੇ ਬੋਲ ਦਿੰਦੇ ਆ, ਉਹਨੂੰ ਡੇਲਾ ਵੀ ਕਹਿ ਦਿੰਦੇ ਆ, ਮਤਲਬ ਰਾਜਸਥਾਨ 'ਚ ਕੈਰ ਵੀ ਬੋਲ ਦਿੰਦੇ ਇਸ ਦਰਖਤ ਨੂੰ, ਮਤਲਬ ਕਹਿੰਦਾ। ਤਾਂ ਉਸ ਕਰਕੇ ਸਾਡੇ ਜਿਹੜੇ Punjab ਵਿੱਚ ਪੱਕੇ ਫਲ ਸਾਨੂੰ ਬ- ਸਾਡੇ ਵੈਸੇ ਦਰਖਤਾਂ ਦੀ ਤਦਾਦ ਵੀ ਘੱਟ ਗਈ ਹੈ, ਸਾਨੂੰ ਪੱਕੇ ਫਲ ਨਹੀਂ ਮਿਲਦੇ। ਜਿਹੜੇ ਅਪ੍ਰੈਲ ਮੰਥ ਦਾ ਮਹੀਨਾ ਹੁੰਦਾ, ਅਪ੍ਰੈਲ 'ਚ ਦੇ ਇੱਕ ਤਾਂ ਅਪ੍ਰੈਲ 'ਚ ਮਿਲਦਾ, ਇੱਕ ਅਸੀਂ ਹੁਣ ਸਰਦੀ 'ਚ ਇਕੱਠੇ ਕਰਾਇਆ ਥੋੜ੍ਹੀ ਸਰਦੀ 'ਚ। ਤਾਂ ਅਪ੍ਰੈਲ ਦੇ ਮਹੀਨਿਆਂ ਵਿੱਚ ਜਿਹੜੇ ਸੁਣਨ 'ਚ ਆਇਆ, ਸਾਡੇ ਬਜ਼ੁਰਗ ਸਾਡੇ ਸੀਗੇ ਉਸ ਸਮੇਂ, ਜਿਹੜੇ ਇਹ ਇਹਨੂੰ ਪਿੰਜੂ ਬੋਲ ਦਿੰਦਾ ਪੱਕੇ ਹੁਣ ਲਾਲ ਫਲਾਂ ਨੂੰ, ਤਾਂ ਇਹ ਪਹਿਲਾਂ ਖਾਧੇ ਵੀ ਜਾਂਦੇ ਸੀਗੇ, ਤਾਂ ਮਿੱਠੇ ਹੁੰਦੇ ਸੀ, ਪੰਛੀ ਬੜਾ ਖੁਸ਼ ਹੋ ਕੇ ਖਾਂਦੇ ਸੀ ਤੇ ਆਮ ਲੋਕ ਵੀ ਖਾਂਦੇ, ਤਾਕਤਵਰ ਹੁੰਦਾ ਤਾਕਤਵਰ ਹੁੰਦਾ ਮਤਲਬ ਕਹਿੰਦਾ। ਤਾਂ ਉਦੋਂ ਬਾਅਦ 'ਚ ਦੱਸਣਾ ਚਾਹਾਂਗੇ ਜਿਹੜਾ ਕਰੀਰ ਦੇ ਰੁੱਖ, ਜਦੋਂ ਅਸੀਂ ਯਾਤਰਾ ਕੀਤੀ ਅਨੰਦਪੁਰ ਸਾਹਿਬ ਤੋਂ ਸ਼ੁਰੂ ਕੀਤੀ ਹੋਈ ਹੈ, ਹੁਣ ਅਸੀਂ ਮੁਕਤਸਰ ਤੇ ਫਰੀਦਕੋਟ ਦੇ ਇਲਾਕਿਆਂ 'ਚ ਪਹੁੰਚੇ ਹਾਂ। ਤਾਂ ਹੁਣ ਤੱਕ ਅਸੀਂ ਪੰਜ ਗੁਰਦੁਆਰਾ ਸਾਹਿਬ ਜਿਹੜੇ ਹੈਗੇ ਆ Punjab ਦੇ, ਉਹ ਕਰੀਰ ਦੇ ਦਰਖਤ ਦੇ ਨਾਂ ਤੇ ਗੁਰੂ ਸਾਹਿਬ ਗੁਰੂ ਪਾਤਸ਼ਾਹ ਜੁੜੇ ਹੋਏ ਆ। ਕਿਸੇ ਨੇ ਗੁਰੂ ਪਾਤਸ਼ਾਹ ਨੇ ਘੋੜਾ ਬੰਨ੍ਹਿਆ, ਕਿਸੇ ਗੁਰੂ ਪਾਤਸ਼ਾਹ ਨੇ ਸਾਡਾ ਆਰਾਮ ਕੀਤਾ, ਛੇਵੇਂ ਪਾਤਸ਼ਾਹ ਨੇ, ਦਸਵੇਂ ਪਾਤਸ਼ਾਹ ਨੇ। ਤੇ ਇਸ ਤੋਂ ਬਾਅਦ ਜਦੋਂ ਅਸੀਂ ਇਸ ਯਾਤਰਾ ਦੌਰਾਨ ਰਾਮਿਆਣਾ ਪਿੰਡ ਪਹੁੰਚੇ, ਤਾਂ ਜਿਹੜੇ ਫਰੀਦਕੋਟ ਦਾ ਪਿੰਡ ਹੈਗਾ, ਜ਼ਿਲ੍ਹਾ ਫਰੀਦਕੋਟ ਦਾ, ਉੱਥੇ ਜਦੋਂ ਦੇਖਿਆ, ਉਹਦਾ ਇਤਿਹਾਸ ਸਾਨੂੰ ਦੱਸ ਰਿਹਾ ਹੈਗਾ ਵੀ ਗੁਰੂ ਪਾਤਸ਼ਾਹ ਉਹ ਰਾਮਿਆਣਾ ਪਿੰਡ ਜਦੋਂ ਪਹੁੰਚੇ, ਇੱਕ ਕਿਸਾਨ ਕਰੀਰ ਦੇ ਡੇਲੇ ਤੋੜ ਰਿਹਾ ਸੀਗਾ। ਤਾਂ ਗੁਰੂ ਪਾਤਸ਼ਾਹ ਨੇ ਜਦੋਂ ਡੇਲੇ ਖਾਧੇ ਤਾਂ ਕੌੜੇ ਲੱਗੇ ਮਤਲਬ ਕਹਿੰਦਾ। ਤੇ ਪਾਤਸ਼ਾਹ ਨੇ ਕਿਸਾਨ ਨੂੰ ਕਿਹਾ, ਤੂੰ ਤੂੰ ਕੀ ਕਰ ਰਿਹਾ? ਉਹ ਕਹਿੰਦਾ ਮੈਂ ਡੇਲੇ ਤੋੜ ਰਿਹਾ। ਤਾਂ ਪਾਤਸ਼ਾਹ ਨੇ ਉਹਨੂੰ ਵਚਨ ਕੀਤਾ ਵੀ ਤੂੰ ਉਹਨੂੰ ਡੇਲਿਆਂ ਨੂੰ ਸਿੱਟ ਦੇ। ਤਾਂ ਉਸ ਬੰਦੇ ਨੇ ਇੱਕ ਹਿੱਸਾ ਡੇਲੇ ਸਿੱਟ ਤੇ, ਤਾਂ ਤਿੰਨ ਹਿੱਸੇ ਰੱਖ ਲਏ। ਉਦੋਂ ਪਾਤਸ਼ਾਹ ਨੇ ਫਿਰ ਕਿਹਾ ਉਹਨੂੰ ਵੀ ਤੂੰ ਡੇਲੇ ਸਿੱਟ ਦੇ, ਇਹ ਕੌੜੇ ਆ। ਤਾਂ ਉਸ ਨੇ ਮਤਲਬ ਕਿ ਉਹਨਾਂ ਤਿੰਨਾਂ ਵਿੱਚੋਂ ਦੋ ਹਿੱਸੇ ਸਿੱਟ ਤੇ ਮਤਲਬ ਕਹਿੰਦਾ। ਤਾਂ ਗੁਰੂ ਪਾਤਸ਼ਾਹ ਨੇ ਕਿਹਾ ਵੀ ਤੂੰ ਉਹਨੂੰ ਰੱਖ ਕਿਉਂ ਰਿਹਾ, ਵੀ ਉਹਨੂੰ ਸਾਰੇ ਕਿਉਂ ਨਹੀਂ ਸਿੱਟ ਰਿਹਾ? ਉਹ ਕਹਿੰਦਾ ਪਾਤਸ਼ਾਹ ਮੈਂ ਮਤਲਬ ਫੈਮਿਲੀ ਵਾਸਤੇ ਲੈ ਕੇ ਜਾਣਾ, ਸਾਡੇ ਪਰਿਵਾਰ ਵਾਸਤੇ ਲੈ ਕੇ, ਜੇ ਪਰਿਵਾਰ ਖਾਊਗਾ ਕੀ ਜੇ ਨਾ ਰੱਖਣਗੇ। ਤਾਂ ਫਿਰ ਪਾਤਸ਼ਾਹ ਨੇ ਵਚਨ ਕੀਤਾ ਵੀ ਤੂੰ ਹੁਣ ਇੱਕ ਹਿੱਸਾ ਰੱਖ ਕੇ ਇੱਕ ਕਾਲ ਰੱਖ ਲਿਆ ਹੈਗਾ, ਜਿਹੜਾ ਮਾਲਵੇ ਦੇ ਚਾਰ ਹਿੱਸਿਆਂ ਚੋਂ ਤਿੰਨ ਹਿੱਸੇ ਖੁਸ਼ਹਾਲ ਰਹਿਣਗੇ, ਚੌਥਾ ਜਿਹੜਾ ਕਾਲ ਰੱਖਿਆ ਤੂੰ ਉਸ ਤੇ ਦਿੱਕਤ ਰਹੂਗੀ, ਉਹ ਖੁਸ਼ਹਾਲ ਨਹੀਂ ਰਹੂਗਾ। ਇਸ ਲਈ ਆਪਾਂ ਦੇਖਦੇ ਹਾਂ ਉਹ ਜਿਹੜੀ ਹੈਗੀ ਆਪਾਂ ਹੁਣ ਦੇਖ ਹੀ ਰਹੇ ਹਾਂ, ਜਿਹੜੇ ਮਾਲਵੇ ਦਾ ਇੱਕ ਹਿੱਸਾ ਇੱਧਰਲਾ ਹੈਗਾ ਇਲਾਕਾ ਮੁਕਤਸਰ ਦਾ, ਜਿਹੜਾ ਫਾਜ਼ਿਲਕਾ ਦਾ ਇਲਾਕਾ, ਪਾਣੀ ਸਾਡਾ ਖਾਰਾ ਹੈਗਾ, ਸੇਮ ਦਾ ਇਲਾਕਾ ਹੈਗਾ, ਉੱਥੇ ਜਿਹੜੀ ਬਿਮਾਰੀ ਹੈਗੀ ਨਹਿਰਾਂ ਰਾਹੀਂ ਜਿਹੜਾ ਗੰਦਾ ਪਾਣੀ ਹੁੰਦਾ ਹੋਇਆ ਲੋਕ ਜਿਹੜੇ ਪੀ ਰਹੇ ਆ ਜਦੋਂ ਉਹਨੂੰ, ਉਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਦੇਖਣ ਨੂੰ ਮਿਲਦੀਆਂ ਹੈਗੀਆਂ। ਤਾਂ ਇਹ ਗੁਰੂ ਪਾਤਸ਼ਾਹ ਨੇ ਕਿਸੇ ਪੁਰਾਣੇ ਸਮੇਂ 'ਚ ਇੰਡੀਕੇਟ ਕਰਤਾ ਸੀ ਇੱਕ ਹਿੱਸਾ ਮਾਲਵੇ ਦਾ ਬੜਾ ਖੁਸ਼ਹਾਲ ਨਹੀਂ ਰਹੂਗਾ।
ਇਸ ਲਈ ਜਿਹੜਾ ਇਹ ਇੰਡੀਕੇਸ਼ਨ ਸਾਨੂੰ ਮਿਲਦਾ ਹੈਗਾ, ਇਹ ਸਾਡੇ Punjab ਦੇ ਪੁਰਖੇ ਰੁੱਖ ਆ, ਮਤਲਬ ਪੁਰਾਤਨ ਰੁੱਖ ਆ। ਅਸੀਂ ਗੁਰੂ ਘਰਾਂ 'ਚ ਵੀ ਦੇਖੇ ਬੜੇ ਪੁਰਾਣੇ ਖੜ੍ਹੇ ਆ। ਤਾਂ ਇਹਦਾ ਸਾਡਾ ਇਤਿਹਾਸ ਜਿਵੇਂ ਜਿਵੇਂ ਡੇਲਿਆਂ ਦਾ ਅਚਾਰ ਪੈਂਦਾ, ਉਹਦੇ ਵਿਟਾਮਿਨ ਸੀ ਬਹੁਤ ਜ਼ਿਆਦਾ ਹੈਗਾ। ਤਾਂ ਉਹ ਹੋਰ ਜਿਹੜੇ ਉਹ ਜਿਹੜੇ ਗੋਡਿਆਂ ਦਰਦ ਵਾਸਤੇ ਡੇਲਿਆਂ ਅਚਾਰ ਪਾ ਕੇ ਖਾਧਾ ਜਾਂਦਾ, ਸਬਜ਼ੀ ਬਣਾਈ ਜਾਂਦੀ ਡੇਲਿਆਂ ਦੀ। ਤਾਂ ਮਕਸਦ ਇਹੀ ਹੈ, ਅਸੀਂ ਹੁਣ ਇਹਨਾਂ ਬੀਜਾਂ ਨੂੰ ਇਕੱਠਾ ਕੀਤਾ ਰਾਜਸਥਾਨ 'ਚੋਂ, ਸਾਡੀ ਟੀਮਾਂ ਗਈਆਂ ਰਾਜਸਥਾਨ 'ਚ, ਤਾਂ ਉੱਥੋਂ ਇਕੱਠਾ ਕਰਕੇ ਲੈ ਕੇ ਆਈਆਂ। ਤਾਂ ਕਿਉਂਕਿ ਬੀਜ ਆਮ ਇਹ, ਕਿਉਂਕਿ ਡੇਲੇ ਦਾ ਅਚਾਰ ਪੈਣ ਕਰਕੇ ਪੱਕਾ ਨਹੀਂ ਸਾਨੂੰ ਮਿਲਦਾ ਸੀਗਾ। ਤਾਂ ਇਸ ਦੇ ਹੁਣ ਰੁੱਖ ਅਸੀਂ ਤਿਆਰ ਕਰਾਂਗੇ ਆਪਣੀ ਨਰਸਰੀਆਂ ਵਿੱਚ, ਜਿਵੇਂ ਕਿ ਸਰੀਂਹ ਦੇ ਰੁੱਖ ਤੁਹਾਨੂੰ ਦਿਖਾਇਆ ਪਹਿਲਾਂ, ਬੀਜ ਦਿਖਾਇਆ, ਉਸ ਤੋਂ ਬਾਅਦ ਮਲੇਬੇਰੀ ਦੇ ਬੀਜ ਦਿਖਾਇਆ, ਹੁਣ ਇਹ ਤੀਜਾ ਜਿਹੜਾ ਸਾਡਾ ਸਿਸਟਮ ਹੈਗਾ, ਅਸੀਂ ਇਹ ਇਹ ਕਰੀਰ ਦੇ ਬੀਜ ਦਿਖਾਉਣ ਲੱਗੇ ਹੋਏ ਅੱਜ। ਤਾਂ ਇਹਨਾਂ ਨੂੰ ਦੇਖੋ, ਕਿਉਂਕਿ ਇਹ ਸਾਨੂੰ ਦਿਖਾਉਣ ਨੂੰ ਵੀ ਕੋਈ ਸਾਨੂੰ ਦਿਖ ਦਿਖਦੇ ਵੀ ਨਹੀਂ ਹੈਗੇ ਕਿਸੇ ਕਿਸੇ ਵੀ ਤਰ੍ਹਾਂ ਹੈਗਾ। ਤਾਂ ਇਸ ਲਈ ਸਾਡਾ ਮਕਸਦ ਇਹੀ ਹੈ, ਇਹਨੂੰ ਨਰਸਰੀ ਤਿਆਰ ਕਰਕੇ Punjab ਦੀ ਜਿਹੜੀ ਧਰਤੀ ਹੈਗੀ ਹੈ, ਇਹਨਾਂ ਪੁਰਖੇ ਰੁੱਖਾਂ ਤੋਂ ਵਾਂਝੀ ਹੋ ਚੁੱਕੀ ਆ, ਉਹਨਾਂ ਨੂੰ ਮਤਲਬ ਕਹਿਣ ਦਾ ਅਸੀਂ ਮੁੜ ਸੁਰਜੀਤ ਕਰਨ ਲੱਗੇ ਹੋਏ ਹਾਂ। ਇਸ ਲਈ ਸਾਰਿਆਂ ਦਾ ਸਾਂਝਾ ਕਾਰਜ ਆ। ਜੇ ਅਸੀਂ ਤਿਆਰ ਵੀ ਕਰ ਲਾਂਗੇ, ਸਾਨੂੰ ਜ਼ਮੀਨਾਂ 'ਚ ਲਾਉਣਾ ਪੈਣਾ। ਉਸ ਲਈ ਸਾਨੂੰ ਸਾਥ ਦੀ ਲੋੜ ਆ, ਪੰਚਾਇਤਾਂ ਦੇ ਸਾਥ ਦੀ ਲੋੜ ਆ, ਯੂਥ ਕਲੱਬਾਂ ਦੇ ਸਾਥ ਦੀ ਲੋੜ ਆ, ਕਿਸਾਨਾਂ ਦੇ ਸਾਥ ਦੀ ਲੋੜ ਆ। ਜਿਹੜੇ ਔਰਗੈਨਿਕ ਖੇਤੀ ਕਰਦੇ ਆ, ਉਹ ਵੀ ਆਪਣੇ ਇਹ ਲਾ ਸਕਦੇ, ਕਿਉਂਕਿ ਇਹ ਨੈਚੁਰਲ ਸਿਸਟਮ ਹੈ, ਇਹਦੇ ਫਲਾਂ ਨੂੰ ਖਾਧਾ ਜਾਂਦਾ ਸੀਗਾ ਸਿਸਟਮ 'ਚ, ਬਹੁਤ ਵਧੀਆ, ਇਹ ਸਿਹਤ ਲਈ ਬਹੁਤ ਚੰਗੀ ਚੀਜ਼ ਆ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ ਅਤੇ ਅਸੀਂ ਇਹਨੂੰ ਮਤਲਬ ਕਹਿਣ ਦਾ ਫਰਵਰੀ ਐਂਡ 'ਚ ਅਤੇ ਮਾਰਚ ਪਹਿਲੇ ਹਫ਼ਤੇ 'ਚ ਇਹਨੂੰ ਬੀਜ ਦੇਣਾ ਹੈਗਾ। ਕੁਛ ਸਮੇਂ ਦੋ ਤਿੰਨ ਮਹੀਨੇ ਲੱਗਣ ਤੋਂ ਬਾਅਦ ਇਹ ਸਾਡੇ ਕੋਲ ਬੂਟੇ ਤਿਆਰ ਹੋ ਜਾਣਗੇ। ਜਿਸ ਕਿਸੇ ਵੀਰ ਭਰਾ ਨੂੰ ਇਹ ਬੂਟੇ ਚਾਹੀਦੇ ਸਾਡੇ ਤੋਂ ਜਿਹੜੀ ਨਰਸਰੀ 'ਚ ਫ੍ਰੀ ਆਫ ਕੋਸਟ ਇੱਥੋਂ ਬੂਟਾ ਮਿਲਦੇ ਹੈਗੇ ਆ, ਜਾਂ ਕਿਸੇ ਨੇ ਜੰਗਲ ਲਵਾਉਣਾ, ਉਹਨਾਂ ਜੰਗਲਾਂ 'ਚ ਵੀ ਲਾਏ ਜਾਣਗੇ। ਤਾਂ ਮਕਸਦ ਇਹੀ ਆ ਇਹਨਾਂ ਨੂੰ ਸਾਰਿਆਂ ਨੂੰ ਲਾਉਣ ਦਾ ਵੀ ਆਪਾਂ Punjab ਦੇ ਧਰਤੀ ਨੂੰ ਮੁੜ ਸੁਰਜੀਤ ਕਰਨਾ ਰੁੱਖਾਂ ਨਾਲ। ਅਤੇ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਏ ਆਪਾਂ Punjab ਦੀ ਧਰਤੀ ਨੂੰ ਹਰਾ ਭਰਾ ਕਰੀਏ ਅਤੇ ਰੰਗਲਾ ਬਣਾਈਏ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।